ਹੈਲੋ, ਤੁਹਾਡਾ ਸਵਾਗਤ ਹੈ ਜੀ ਆਪਣੇ ਅੱਜ ਨਵੇਂ ਬਲੌਗ 'ਚ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੱਸੋ। ਇਹ ਮੰਡੀ ਲੱਗਦੀ ਹੈ ਸੱਜਣੋ ਮੌੜ ਮੰਡੀ, ਰੋਡ ਦੇ ਉੱਤੇ ਹੈ ਜਮਾ, ਜਿੱਥੇ ਵੀਹ ਵਾਲੀ ਮੰਡੀ ਪਸ਼ੂਆਂ ਦੀ ਲੱਗਦੀ ਹੁੰਦੀ ਹੈ। ਸੋ ਅੱਜ ਆਪਾਂ ਗੱਲਾਂ ਵੀ ਕਰਾਂਗੇ, ਸੋ ਜਾਨਵਰ ਵੀ ਦਿਖਾਵਾਂਗੇ ਤੁਹਾਨੂੰ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਆਪਾਂ ਮੰਡੀ 'ਚ ਜਾ ਕੇ। ਸੋ ਲੋ ਵੀ ਸੱਜਣੋ, ਫਰੰਟ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਜਿਹੜਾ ਤੁਸੀਂ ਉਲਝੋ ਨਾ, ਤਾਂ ਕਰਕੇ ਆਪਾਂ ਤੁਹਾਡੇ ਖਾਤਰ ਫਰੰਟ ਕੀਤਾ। ਤੇ ਮੰਡੀ 'ਚ ਆਪਾਂ ਹੋ ਗਏ ਐਂਟਰ, ਤੇ ਐਂਟਰ ਹੋ ਕੇ ਸਭ ਤੋਂ ਪਹਿਲ ਤੇ ਆਪਾਂ ਆਪਦੀ ਜਾਂ ਆਪਦਾ ਸਕੂਟਰੀ ਇੱਕ ਪਾਸੇ ਲਾਈ। ਸੋ ਇਹਦਾ ਇਸ ਤੋਂ ਬਾਅਦ ਆਪਾਂ ਮੰਡੀ 'ਚ ਜਾਵਾਂਗੇ। ਲੋ ਵੀ ਸੱਜਣੋ, ਹੁਣ ਆਪਾਂ ਮੰਡੀ 'ਚ ਜਾ ਵੜੇ। ਸੋ ਜਿਹੜੇ ਵੀਰ ਨੇ ਬਰਬਰੀਆਂ ਦੇ ਸ਼ੌਕੀਨ, ਬਰਬਰੀਆਂ ਵੀ ਮਿਲਣਗੀਆਂ। ਜਿਹੜੇ ਵੀਰ ਨੇ ਬੱਕਰਿਆਂ ਦੇ ਸ਼ੌਕੀਨ, ਬੱਕਰੇ ਵੀ ਮਿਲਣਗੇ, ਬੀਟਲ ਵੀ ਮਿਲੂ। ਜੋ ਨਸਲ ਜਿਹੋ ਜਿਹਾ ਕਾਟੂ ਚੰਗਾ ਜਾਨਵਰ, ਚੰਗੇ ਮੁੱਲ ਵਾਲਾ ਜਾਨਵਰ ਵੀ ਮਿਲੂ, ਘੱਟ ਤੋਂ ਘੱਟ ਮੁੱਲ ਵਾਲਾ ਵੀ ਮਿਲੂ। ਸੋ ਮੰਡੀ ਤੇ ਹਰ ਇੱਕ ਵੈਰਾਈਟੀ ਮਿਲਦੀ ਹੈ ਸੱਜਣੋ, ਉਹ ਆਪਣੇ ਜਾਣ ਦੇ ਤਰੀਕੇ ਨੇ। ਸੋ ਤਾਂ ਕਰਕੇ ਤੁਹਾਨੂੰ ਕਹਿਣਾ ਨਾ ਵੀ ਮੰਡੀ ਤੇ ਜਾਇਆ ਕਰੋ, ਤੇ ਮੰਡੀ 'ਚ ਜਾਣ ਨਾਲ ਆਪਾਂ ਨੂੰ ਨਾਲੇ ਤਾਂ ਨੌਲੇਜ ਮਿਲਦੀ ਹੈ ਵੀ ਜਾਨਵਰ ਕਿਸ ਪ੍ਰਕਾਰ ਦੇ ਆਉਂਦੇ ਨੇ, ਕੀ ਗੱਲਬਾਤ ਹੈ, ਕਿਹੜੇ ਰੇਟਾਂ ਤੇ ਵਿਕਦੇ ਨੇ, ਮੰਦਾ ਚੱਲੀ ਜਾਂਦਾ ਮੰਡੀ ਤੇ ਕਿ ਮੰਡੀ ਤੇ ਤੇਜ਼ੀ ਹੈ। ਸੋ ਹੁਣ ਇਸ ਵਕਤ ਮੰਡੀ ਤੇ ਸੱਜਣੋ ਤੇਜ਼ੀ ਨਹੀਂ ਹੈਗੀ, ਮੀਡੀਅਮ ਜਿਹਾ ਕੰਮ ਆ। ਚੰਗੇ ਜਾਨਵਰ ਦੀ ਤਾਂ ਹਮੇਸ਼ਾ ਤੇਜ਼ੀ ਰਹਿੰਦੀ ਆ, ਮਾੜੇ ਦੀ ਨਹੀਂ। ਮਾੜਾ ਦਾ ਵਿਚਾਰਾ ਉਹੀ ਭਾਅ ਤੇ ਵਿਕ ਜਾਣਾ। ਬੱਕਰੇ ਦਾ ਵੀ ਮੰਦਾ ਹੀ ਹਾਲ ਹੈ, ਪਰ ਤੂੰ ਗਾਹਾਂ ਜਾ ਕੇ ਜਿਹੜੇ ਵੀਰਾਂ ਕੋਲੇ ਹੈਗੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਂਭ ਕੇ ਰੱਖ ਲਓ ਆਪਦੇ ਬੱਕਰੇ। ਮਹੀਨੇ ਮਹੀਨੇ ਤੱਕ ਤੁਹਾਡੇ ਬੱਕਰਿਆਂ ਦਾ ਵਧੀਆ ਮੁੱਲ ਮਿਲੂਗਾ। ਸੋ ਗੱਲਾਂ ਮੈਂ ਤਾਂ ਕਰਦਾ ਹੁੰਦਾ ਵੀ ਜਿਹੜੇ ਵੀਰ ਆਪਣੇ ਨਾਲ ਜੁੜੇ ਨੇ, ਆਪਾਂ ਸਭ ਦੀ ਸੇਵਾ ਕਰੀਏ, ਸੋ ਚੰਗਾ ਗਿਆਨ ਦਈਏ, ਹੈ ਨਾ। ਐਵੇਂ ਲੋਕਾਂ ਵਾਂਗੂ ਆਲੂ ਗਾਜਰਾਂ ਤਾਂ ਨਹੀਂ ਆਪਣੇ ਤੋਂ ਵੇਚੀਆਂ ਜਾਂਦੀਆਂ। ਸੋ ਜੇ ਆਪਣੀ ਕੋਈ ਗੱਲ ਮਾੜੀ ਹੁੰਦੀ ਆ, ਸੋ ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਸੋ ਨਗ ਦੇਖੋ, ਆ ਬੱਕਰਾ ਆਪਾਂ ਨੂੰ ਆਏ ਮੰਡੀ ਤੇ ਯਾਰ ਇੱਕ ਚੰਗਾ ਬੱਕਰਾ ਮਿਲਣੀ ਮਿਲਣਾ ਹੁੰਦਾ ਬਰੀਡਰ। ਆ ਬੱਕਰੇ ਦੇ ਬੱਚੇ ਨੇ, ਦੇਖੋ ਯਾਰ, ਆਹ ਦੇਖੋ, ਪੰਦਰਾਂ ਜਾਨਵਰ ਵੇਚਣ ਆਇਆ ਮੇਮਣੇ ਬੰਦਾ। ਚੈੱਕ ਕਰੋ, ਕਿਆ ਬਾਤ ਹੈ ਯਾਰ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਬਰਬਰੀ। ਤੁਸੀਂ ਬਰਬਰੀਆਂ ਬਹੁਤ ਪ੍ਰਕਾਰ ਦੀਆਂ ਦੇਖੀਆਂ ਹੋਣਗੀਆਂ, ਪਰ ਜੈਡ ਬਲੈਕ ਬਹੁਤ ਘੱਟ ਦੇਖੀ ਹੋਊ। ਮੈਂ ਤਾਂ ਯਾਰ ਪਹਿਲੀ ਵਾਰ ਦੇਖੀ ਸੀ। ਗਿਆਰਾਂ ਨੰਬਰ ਕੰਨ ਸੀ ਸੱਜਣੋ, ਕੋਈ ਐ ਨਹੀਂ ਵੀ ਇਹ ਦੋਗਲੀ ਸੀ, ਕੰਨ ਵੀ ਜਮਾ ਐ ਸੀ ਯਾਰ, ਖੜੇ ਜਮਾ। ਸੋ ਇਹ ਥੋੜੀ ਜੀ ਸਫ਼ਰ ਦੀ ਮਾਰੀ ਪਈ ਸੀ, ਤਾਂ ਕਰਕੇ ਉਹ ਨਹੀਂ ਸੀ, ਨਹੀਂ ਬੰਦਾ ਕਹਿੰਦਾ ਸੀ ਬਹੁਤ ਐਕਟਿਵ ਹੁੰਦੀ ਆ ਬਈ ਇਹ, ਕੰਨ ਜਮਾ ਗਿਆਰਾਂ ਨੰਬਰ ਰੱਖਦੀ ਆ। ਸੋ ਮੰਡੀ ਤੋਂ ਇਦੂ ਬਾਅਦ ਚ ਆਪਾਂ ਤੁਰ ਪਏ ਇੱਧਰ ਗਿੱਲਾ ਸੀ ਯਾਰ, ਆਪਾਂ ਤਾਂ ਕਰਕੇ ਪੁੱਠੇ ਹੀ ਮੁੜ ਪਏ ਵੀ ਇੱਧਰ ਦਿਖਾ ਦਿੰਦੇ ਆਪਾਂ ਨਗ। ਮੰਡੀ ਬਹੁਤ ਵੱਡੀ ਆ ਯਾਰ, ਜਿੱਥੇ ਮਰਜ਼ੀ ਜਾ ਕੇ ਡੇਰੇ ਲਾ ਲਓ, ਕੋਈ ਚੱਕਰ ਹੀ ਨਹੀਂ, ਕਿੱਥੇ ਮਰਜ਼ੀ ਬੈਠੋ, ਕਿੱਥੇ ਖੜੋ। ਸੋ ਜਾਨਵਰ ਵੀ ਵਧੀਆ ਖੜ ਜਾਂਦੇ ਨੇ। ਵੱਡੀ ਗੱਲ ਤਾਂ ਆਪਾਂ ਜਾਨਵਰਾਂ ਦੀ ਆ, ਆਪਾਂ ਤਾਂ ਕਿਸੇ ਨਾ ਕਿਸੇ ਥਾਂ ਤੇ ਬਹਿ ਹੀ ਜਾਂਦੇ ਹਾਂ, ਜਾਨਵਰ ਵੀ ਵਧੀਆ ਛਾਵਾਂ 'ਚ ਖੜਦੇ ਨੇ ਸਾਰੇ ਸੱਜਣੋ। ਤੇ ਆਹ ਵੀਰ ਬੱਕਰੇ ਵੀ ਲਈ ਆਉਂਦੇ ਆ। ਆਹ ਬੱਕਰੇ ਦੇਖੋ, ਕੋਈ ਵੇਚ ਕੇ ਜਾਂਦਾ। ਇਹੋ ਜਿਹੇ ਚੰਗੇ ਚੰਗੇ ਨਗ ਰੱਖ ਲਿਆ ਕਰੋ ਯਾਰ, ਵੇਚਣੇ ਵਾਸਤੇ ਬਣੀ ਆ ਵੈਸੇ ਤਾਂ ਚੀਜ਼, ਪਰ ਕੁਛ ਟਾਈਮ ਰੱਖ ਲਿਆ ਕਰੋ, ਕਿਸੇ ਚੰਗੇ ਬੰਦੇ ਨੂੰ ਦੇ ਦਿਆ ਕਰੋ ਜਿਹੜਾ ਸਾਂਭ ਕੇ ਆਪਦਾ ਕੋਈ ਬਰੀਡ ਪੈਦਾ ਕਰੇ। ਵੇਚਣ ਨੂੰ ਤਾਂ ਸੱਜਣੋ ਕਾਟੂ ਮਾਲ ਹੁੰਦਾ। ਸੋ ਜਿਹੜੇ ਆਪਾਂ ਖੱਸੀ ਕਰਾ ਲੈਂਦੇ ਹਾਂ ਜਾਂ ਊਂ ਰੱਖ ਲੈਂਦੇ ਹਾਂ, ਉਹਨਾਂ ਖਾਤਰ ਹੁੰਦਾ। ਸੋ ਤਾਂ ਕਰਕੇ ਆ ਹੁਣ ਆਪਾਂ ਮੰਡੀ 'ਚ ਇਹੀ ਚੀਜ਼ ਨੋਟ ਕਰਦਾ ਮੈਂ, ਮੰਡੀਆਂ 'ਚ ਇਸੇ ਗੱਲ ਦਾ ਮਾਰੀ ਜਾਂਦਾ, ਜੇ ਕੋਈ ਚੰਗਾ ਜਾਨਵਰ ਮਿਲੇ ਲੈ ਵੀ ਲਈਦਾ, ਇਹੋ ਜਿਹੀ ਗੱਲ ਨਹੀਂ, ਪਰ ਜ਼ਿਆਦਾਤਰ ਮੈਂ ਮੰਡੀਆਂ ਇਸ ਲੋਟ ਹੀ ਦੇਖਦਾ ਹੁੰਦਾ। ਆਪਾਂ ਨੂੰ ਯਾਰ ਨਜ਼ਾਰਾ ਆਉਂਦਾ ਵੀ ਕੀ ਬਣੀ ਜਾਂਦਾ, ਕੀ ਝੱਟ ਚੱਲੀ ਜਾਂਦੀ ਆ। ਸੋ ਤਾਂ ਕਰਕੇ ਮੰਡੀਆਂ 'ਚ ਜਾਂਦੇ ਰਹਿੰਦੇ ਆ। ਦੇਖੋ ਬੱਕਰੇ ਚੈੱਕ ਕਰੋ ਯਾਰ, ਕਿੱਡੀ ਕਿੱਡੀ ਹਾਈਟ 'ਤੇ ਆ ਦੇਖੋ ਮੇਮਣੇ। ਸੋ ਮੰਡੀ 'ਤੇ ਜ਼ਿਆਦਾ ਬਰਬਰੀਆਂ ਵੀ ਆਉਣ ਲੱਗ ਗਈਆਂ ਸੱਜਣੋ। ਪਹਿਲਾਂ ਮੰਡੀਆਂ 'ਤੇ ਬਰਬਰੀਆਂ ਬਹੁਤ ਘੱਟ ਆਉਂਦੀਆਂ ਹੁੰਦੀਆਂ ਸੀ, ਜਾਂ ਕੋਈ ਆਉਂਦੀ ਤਾਂ ਬੁੜੀ ਛੇਰੀ ਜਿਹੀ ਆਉਂਦੀ, ਕੋਈ ਬਜ਼ੁਰਗ ਜੀ ਲੈ ਕੇ ਆਉਂਦੇ, ਮੰਨ ਲਓ ਪੱਕੜ ਜੀ। ਪਰ ਹੁਣ ਯਾਰ ਖੀਰੀਆਂ ਪੱਠਾਂ ਅਤੇ ਆਪਣਾ ਵੱਡੀਆਂ ਸਵਾਰ ਵਾਲੀਆਂ ਵੀ ਜਿਹੜੀਆਂ ਸੂਈਆਂ ਹੋਈਆਂ ਜਾਂ ਸੂਣ ਵਾਲੀਆਂ, ਉਹ ਚੰਗੇ ਬਰੀਡਰ ਵੀ ਆਉਂਦੇ ਨੇ, ਇਹੋ ਜਿਹੀ ਗੱਲ ਨਹੀਂ। ਮੈਂ ਪਿਛਲੀ ਜਿਹੜੇ ਮੇਰੇ ਵੀਰ ਭਰਾ ਨੇ ਪਿਛਲੀ ਵੀਡੀਓ ਆਪਣੀਆਂ ਦੇਖੀਆਂ ਹੋਈਆਂ, ਉਹਨਾਂ ਨੂੰ ਆਪਾਂ ਦਿਖਾਈਆਂ ਵੀ ਹੋਈਆਂ ਨੇ। ਸੋ ਕਿਹੜੀ ਆਪਣੀ ਭਾਗੀ ਬਾਂਦਰ ਵਾਲੀ ਮੰਡੀ ਆ, ਉੱਥੇ ਤਾਂ ਆਉਂਦੀ ਇਹੋ ਜਿਹਾ ਕੁਛ ਹੈ, ਉੱਥੇ ਤਾਂ ਓਨਲੀ ਬਰਬਰੀ ਜ਼ਿਆਦਾ ਆਉਂਦੀ ਹੈ, ਜਿਹੜੇ ਨੇ ਜਮਾਂ ਸੋਨਾ ਚੱਕਣਾ। ਆਹ ਦੇਖੋ ਮੁਰਗੇ ਵੀ ਵੇਚਣ ਆਏ ਨੇ। ਸੋ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਚਾਹੇ ਕੋਈ ਬੱਕਰੀਆਂ ਰੱਖਦਾ ਚਾਹੇ ਨਹੀਂ ਰੱਖਦਾ, ਪਰ ਮੇ ਬੱਕਰੇ ਉਹ ਮੁਰਗੀਆਂ ਰੱਖੋ ਯਾਰ। ਆ ਮੂਹਰੇ ਆਪਾਂ ਨੂੰ ਸਿਆਲਾਂ 'ਚ ਦੋ ਦੋ ਫਾਇਦੇ ਹੋਣਗੇ, ਨਾ ਜਾਨਵਰਾਂ ਦੀਆਂ ਚਿਚੜੀਆਂ ਖਾਣਗੇ, ਸਮਾਨ ਖਾਣਗੇ ਥੱਲੋਂ, ਬਿਮਾਰੀ ਨਹੀਂ ਪੈਣ ਦਿੰਦੇ। ਦੂਜੇ ਨੰਬਰ 'ਤੇ ਆਪ ਉਹਨਾਂ ਆਂਡੀਆਂ ਦੇਣਗੇ, ਮਤਲਬ ਇਹ ਆਂਡੇ ਦੇਣਗੇ, ਆਪਾਂ ਨੂੰ ਫਾਇਦਾ ਹੀ ਹੈ। ਆਹ ਮੰਡੀ ਦਾ ਪਹਿਲਾ ਫਰੰਟ ਪੇਜ ਹੈ ਜਮਾਂ, ਜਿੱਥੋਂ ਆਪਾਂ ਆਏ ਸੀ ਉੱਥੋਂ ਆ ਕੇ ਖੱਬੀ ਸਾਈਡ ਹੀ ਮੁੜਨਾ, ਇਹ ਫਰੰਟ ਪੇਜ ਹੈ ਪਹਿਲ 'ਤੇ। ਆ ਤੁਹਾਨੂੰ ਮੂਹਰੇ ਦਿਖਾਵਾਂਗੇ, ਬਰੀਡਰ ਚੈੱਕ ਕਰੋ ਯਾਰ, ਕਿਆ ਬਾਤ ਸੀ। ਸੋ ਮੰਡੀ 'ਚ ਆਪਾਂ ਬੜਾ ਨਜ਼ਾਰਾ ਦੇਖਿਆ। ਇੱਧਰ ਗਮਾਰੇ ਦਾ ਮੂੰਗਫਲੀ ਦਾ ਨੀਰਾ ਵੀ ਆਉਂਦਾ। ਸੋ ਇੱਥੇ ਵੀ ਆਪਾਂ ਬਰਬਰੀ ਚੈੱਕ ਕੀਤੇ, ਬਰਬਰੀ ਬੱਕਰੀ ਜ਼ਿਆਦਾ ਹੁੰਦਾ ਕਿਉਂਕਿ ਬਰਬਰੀ ਦੰਦੀ ਬੱਕਰੇ ਜ਼ਿਆਦਾ। ਆਹ ਬੱਕਰੀ ਚੈੱਕ ਕਰੋ, ਆਟੋ ਨਾਲ ਬੰਨੀ ਪਈ ਹੈ। ਸੋ ਆਹ ਜਮਾਂ ਦੇਖੋ ਫਰੰਟ ਲਾਈਨ ਤੇ ਉਰਲੀ ਸਾਈਡ ਹੀ ਮੁੜਨੀ ਹੈ, ਜੇ ਆਹ ਲਾਈਨ 'ਚ ਵੜਨਾ ਤੁਸੀਂ। ਇਹ ਫਰੰਟ ਤੋਂ ਇੱਥੋਂ ਵੀ ਬੈਕ ਤੋਂ ਜਾਈਦਾ, ਜੇ ਸਿੱਧਾ ਜਾਣਾ ਤੁਸੀਂ ਸਿੱਧਾ ਜਾ ਵੜੋ, ਤੁਹਾਡੀ ਇੱਛਾ। ਤੇ ਇਸ ਤੋਂ ਬਾਅਦ ਜ਼ਿਆਦਾ ਸੌਦੇ ਹੁੰਦੇ ਆ ਬੀਹੀ ਤੇ। ਬੀਹੀ ਕਿਹੜੀ ਗਲੀ ਕਹਿ ਦੋ, ਕੁਛ ਕਹਿ ਦੋ, ਆਹ ਗਲੀ ਤੇ ਹੁੰਦੇ ਜਿਹ 'ਚ ਮੈਂ ਤੁਰਿਆ ਤੁਰਿਆ ਜਾਂਦਾ। ਇਹ 'ਚ ਜ਼ਿਆਦਾਤਰ ਵਪਾਰੀ ਵੀਰ ਇੱਥੇ ਬਸ ਸੌਦੇ ਲਾ ਕੇ ਜਿਹਨੇ ਸਿੱਟਣੀਆਂ ਜਾਂ ਜਿਵੇਂ ਕਿਸੇ ਨੇ ਕਾਟੂ ਮਾਲਾ, ਇੱਥੇ ਪੂਰਾ ਹੱਸ ਕੇ ਵਿਕਦਾ ਯਾਰ, ਫਰੰਟ ਤੇ ਜਮਾ ਇਹ ਬਸ ਇੱਥੇ ਇਕੱਠ ਹੋ ਜਾਂਦਾ। ਆਪਾਂ ਹੁਣ ਉਦੋਂ ਉਲਟ ਸਾਈਡ ਮੁੜ ਗਏ। ਸੋ ਕਿਵੇਂ ਲੱਗਦੀ ਹੁੰਦੀ ਹੈ ਵੀਡੀਓ ਆਪਣੀ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਸੋ ਆਪਣੀ ਗੱਲਬਾਤ ਜੇ ਕੋਈ ਚੰਗੀ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਮਾੜੀ ਹੁੰਦੀ ਆ ਉਹ ਵੀ ਦੱਸਿਆ ਕਰੋ ਜੇ ਆਪਾਂ ਕੋਈ ਜ਼ਿਆਦਾ ਬੋਲ ਜਾਂਦੇ ਹਾਂ ਜਾਂ ਕੋਈ ਗੱਲ ਤੁਹਾਡੇ ਪੱਲੇ ਵਾਲੀ ਨਹੀਂ ਹੈਗੀ। ਸੋ ਆਪਾਂ ਸਾਰੇ ਜਾਨਵਰ ਤੁਹਾਨੂੰ ਏ ਟੂ ਜ਼ੈਡ ਮੰਡੀ ਤੇ ਦਿਖਾਤੇ। ਸੋ ਜਿਹੜੇ ਵੀਰ ਮੰਡੀ ਤੇ ਨਹੀਂ ਜਾ ਸਕਦੇ, ਉਹਨਾਂ ਖਾਤਰ ਆਪਾਂ ਵੀਡੀਓ ਇਹ ਜ਼ਰੂਰ ਬਣਾਇਆ ਕਰਾਂਗੇ। ਸੋ ਲਾਈਕ, ਕਮੈਂਟ ਤੇ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਆਪਣੇ ਚੈਨਲ ਨੂੰ ਸੱਜਣੋ। ਆਪਾਂ ਤੁਹਾਡੇ ਖਾਤਰ ਮੰਡੀਆਂ ਦੇ ਵੀਡੀਓ ਲਿਆਇਆ ਕਰਾਂਗੇ। ਮੂਹਰੇ ਜਗਰਾਉਂ ਮੰਡੀ ਆ ਜਾਂਦੀ ਆ ਘੋੜਿਆਂ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਭਾਗੀ ਬਾਂਦਰ ਵਾਲੀ ਮੰਡੀ ਤੇ ਵੀ ਜਾਵਾਂਗੇ, ਸੋ ਜੇ ਮਾਲਕ ਨੇ ਚਾਹਿਆ। ਤੇ ਇਸ ਤੋਂ ਬਾਅਦ ਆਪਾਂ ਮੰਡੀ 'ਤੇ ਜਮਾਂ ਸਾਰਾ ਦੇਖ ਕੇ ਜਾਨਵਰ, ਆਹ ਦੇਖੋ ਬਰਬਰੀ ਚੈੱਕ ਕਰੋ ਯਾਰ, ਤੁਹਾਡੂ ਗੱਲ ਵਿੱਚ ਰਹਿ ਜਾਂਦੀ ਆ। ਸੋ ਬਰਬਰੀ ਦੇਖੋ, ਚੈੱਕ ਕਰੋ, ਕੋਈ ਮਾੜਾ ਬਰਬਰੀ ਨਹੀਂ ਆਉਂਦੇ ਵੀ ਜੇ ਆਪਾਂ ਕਹਿ ਦਈਏ ਦੋ ਗਲੀਆਂ ਆਉਂਦੀਆਂ। ਗਿਆਰਾਂ ਨੰਬਰ ਕੰਨ 'ਚ ਵੀ ਆਉਂਦੇ ਆ ਜਾਨਵਰ। ਮੁੱਲ ਦੇ ਹਿਸਾਬ ਨਾਲ ਹੈ, ਜਾਇਜ਼ ਆਪਾਂ ਮਿੱਠਾ ਪਾ ਦਾਂਗੇ, ਉਹੋ ਜਿਹੀ ਚੀਜ਼ ਮਿਲ ਜੂ ਹੈ ਨਾ ਆਪਾਂ ਨੂੰ। ਜੇ ਆਪਾਂ ਪੰਜ ਹਜ਼ਾਰ ਲਾਉਣਾ ਉਹਦੇ ਵਿੱਚ ਮਿਲ ਜੂ, ਜੇ ਪੰਦਰਾਂ ਹਜ਼ਾਰ ਲਾਉਣਾ ਤਾਂ ਉਹਦੇ ਵਿੱਚ ਮਿਲ ਜੂ। ਆਹ ਜਮਾਂ ਵਿਚਾਲੇ ਆ ਸੱਜਣੋ, ਗੋਲ ਸਰਕਲ ਜਿਹਾ ਬਣਿਆ ਹੋਇਆ ਜਿਹੜਾ। ਤੇ ਇਸ ਤੋਂ ਬਾਅਦ ਇਸ ਤੋਂ ਬਾਅਦ ਸੱਜਣੋ ਆਪਾਂ ਬੱਕਰੀਆਂ ਦੇਖੀਆਂ, ਸਾਡੇ ਪਿੰਡੋਂ ਵੀ ਵੇਚਣ ਆਏ ਸੀ ਵੀਰ ਭਰਾ, ਉਹਨਾਂ ਦੇ ਵੀ ਬੱਕਰੇ ਵਧੀਆ ਵਿਕ ਗਏ। ਸੋ ਬੱਕਰੀਆਂ ਦਾ ਬਹੁਤ ਸੋਹਣਾ ਰੇਟ ਲੱਗਿਆ ਮੇਰੇ ਯਾਰਾਂ ਦਾ। ਤੇ ਇਸ ਤੋਂ ਬਾਅਦ ਆਪਾਂ ਮੰਡੀ ਤੋਂ ਅਲਵਿਦਾ ਅਲਵਿਦਾ ਹੋਏ ਤੇ ਮੰਡੀ ਚੋਂ ਬਾਹਰ ਆ ਗਏ ਆਪਾਂ। ਸੋ ਮੰਡੀ ਦੀ ਤੁਹਾਨੂੰ ਲੋਕੇਸ਼ਨ ਦਿਖਾਉਣਾ ਇੱਕ ਵਾਰੀ ਫੇਰ। ਜਿਹੜੇ ਵੀਰਾਂ ਨੇ ਸਾਰੀ ਵੀਡੀਓ ਦੇਖੀ ਉਹਨਾਂ ਦਾ ਧੰਨਵਾਦ। ਤੇ ਇਹ ਹੁਣ ਆਪਾਂ ਜਾ ਰਹੇ ਹਾਂ ਮੰਡੀ ਚੋਂ ਬਾਹਰ। ਬਾਹਰ ਵੀਹ ਰੁਪਏ ਪਰਚੀ ਲੱਗਦੀ ਆ, ਕੋਈ ਵੀ ਵਾਲਾ ਬਾਈ ਆਪਦਾ ਸੰਦ ਲੈ ਕੇ ਆਉਂਦਾ ਉੱਥੇ ਬੱਕਰੀ ਤੇ ਉਹਦੀ ਵੀ ਲੱਗਦੀ ਆ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਿਓ। ਧੰਨਵਾਦ, ਅਗਲਾ ਬਲੌਗ ਫੇਰ ਆਊ।